ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਤਰੀ ਭਾਰਤ ਦੀ ਸਭ ਤੋਂ ਪ੍ਰਸਿੱਧ ਦਰਗਾਹ ਸਾਈਂ ਬਾਬਾ Budhan Shah ਜੀ ਦੀ ਦਰਗਾਹ ਸ਼੍ਰੀ kiratpur sahib ਦੀ ਪਵਿੱਤਰ ਨਗਰੀ 'ਚ ਇੱਕ ਉੱਚੀ ਪਹਾੜੀ ਤੇ ਸਥਿਤ ਹੈ। ਸਾਈਂ ਬਾਬਾ Budhan Shah ਜੀ ਦਾ ਪਿਛੋਕੜ ਬਗਦਾਦ ਸ਼ਹਿਰ ਤੋਂ ਸੀ। ਸਾਈਂ ਜੀ ਇਸ ਧਰਤੀ ਤੇ ਰੱਬ ਦੀ ਇਬਾਦਤ ਲਈ ਇੱਕ ਵਧੀਆ ਸਥਾਨ ਦੀ ਭਾਲ ਕਰਦੇ ਹੋਏ ਜੰਮੂ ਕਸ਼ਮੀਰ, ਕੁੱਲੂ ਮਨਾਲੀ ਵਾਲੇ ਰਸਤੇ ਹੁੰਦੇ ਹੋਏ ਸ਼੍ਰੀ kiratpur sahib ਦੇ ਜੰਗਲਾਂ ਵਿੱਚ ਇੱਕ ਉੱਚੀ ਪਹਾੜੀ ਤੇ ਆ ਕੇ ਡੇਰਾ ਲਾਇਆ। ਇਤਿਹਾਸਕਾਰਾਂ ਅਨੁਸਾਰ ਜਦੋਂ ਸਾਈਂ ਬਾਬਾ Budhan Shah ਜੀ ਦੀ ਉਮਰ 671 ਸਾਲ ਦੀ ਹੋ ਚੁੱਕੀ ਸੀ, ਕੁਦਰਤ ਵੱਲੋਂ ਉਹਨਾਂ ਨੂੰ ਇੱਕ ਸ਼ੇਰ, ਇੱਕ ਕੁੱਤਾ ਅਤੇ ਤਿੰਨ ਬੱਕਰੀਆਂ ਪ੍ਰਾਪਤ ਹੋਈਆਂ ਸਨ। ਇਹਨਾਂ ਬੱਕਰੀਆਂ ਨੂੰ ਸ਼ੇਰ ਤੇ ਕੁੱਤਾ ਜੰਗਲਾਂ ਵਿੱਚ ਚਰਾ ਕੇ ਲਿਆਉਂਦੇ ਸਨ। ਚੌਥੀ ਉਦਾਸੀ ਵਕਤ ਸ੍ਰੀ Guru Nanak Dev ਜੀ ਕੁੱਲੂ ਮਨਾਲੀ ਦੀ ਯਾਤਰਾ ਕਰਦੇ ਹੋਏ ਸਾਈਂ ਬਾਬਾ Budhan Shah ਜੀ ਦੇ ਡੇਰੇ ਤੇ ਪਧਾਰੇ। ਉਸ ਵਕਤ ਭਾਈ ਮਰਦਾਨਾ ਜੀ ਅਤੇ ਭਾਈ ਬਾਲਾ ਜੀ ਵੀ ਨਾਲ ਸਨ। ਮਹਿਮਾਨ ਨਵਾਜ਼ੀ ਵਜੋਂ ਸਾਈਂ ਜੀ ਨੇ ਬੱਕਰੀਆਂ ਦੇ ਦੁੱਧ ਦੀ ਚਿੱਪੀ ਭਰ ਕੇ ਸ੍ਰੀ Guru Nanak Dev ਜੀ ਨੂੰ ਭੇਟ ਕੀਤਾ। ਦੁੱਧ ਦੀ ਚਿੱਪੀ ਵੇਖ ਕੇ ਗੁਰੂ ਜੀ ਸਾਈਂ ਨੂੰ ਆਖਣ ਲੱਗੇ, ਸਾਈਂ ਜੀ, ਦੁੱਧ ਸਾਨੂੰ ਪ੍ਰਵਾਨ ਹੈ, ਪਰ ਅਸੀਂ ਹੁਣ ਨਹੀਂ ਛਕਣਾ, ਇਹ ਦੁੱਧ ਅਸੀਂ ਛੇਵੇਂ ਜਾਮੇ 'ਚ ਛਕਾਂਗੇ। ਸਾਈਂ ਜੀ ਆਖਣ ਲੱਗੇ, ਮੇਰੀ ਤਾਂ ਪਹਿਲਾਂ ਹੀ ਇੰਨੀ ਉਮਰ ਹੋ ਚੁੱਕੀ ਹੈ, ਛੇਵੇਂ ਜਾਮੇ ਤੱਕ ਨਾ ਇਹ ਸੁੱਧ ਰਹਿਣੀ ਹੈ ਤੇ ਨਾ ਇਹ ਦੁੱਧ ਰਹਿਣਾ ਹੈ। ਇਹ ਗੱਲ ਸੁਣ ਕੇ ਗੁਰੂ ਜੀ ਆਖਣ ਲੱਗੇ, ਸਾਈਂ ਜੀ, ਛੇਵੇਂ ਜਾਮੇ ਤੱਕ ਇਹ ਸੁੱਧ ਬੁੱਧ ਤੇ ਦੁੱਧ ਇਸੇ ਤਰ੍ਹਾਂ ਹੀ ਰਹਿਣਗੇ। ਇੰਨਾ ਬਚਨ ਕਰਕੇ ਗੁਰੂ ਜੀ ਭਾਈ ਬਾਲੇ ਅਤੇ ਭਾਈ ਮਰਦਾਨੇ ਨੂੰ ਨਾਲ ਲੈ ਕੇ ਅਗਲੀ ਯਾਤਰਾ ਵੱਲ ਚੱਲ ਪਏ। ਸਾਈਂ ਜੀ ਨੇ ਸ੍ਰੀ Guru Nanak Dev ਜੀ ਦੀ ਅਮਾਨਤ ਦੁੱਧ ਨੂੰ ਆਪਣੇ ਧੂਣੇ ਨੂੰ ਇਹ ਆਖ ਕੇ ਦਬਾ ਦਿੱਤਾ ਕਿ ਇਹ ਅਮਾਨਤ ਧੰਨ ਨਿਰੰਕਾਰ ਦੀ ਹੈ, ਸਾਂਭ ਕੇ ਰੱਖੀਂ, ਤੇ ਆਪਣੇ ਛੇਵੇਂ ਜਾਮੇ ਦੀ ਉਡੀਕ ਕਰਨ ਲੱਗੇ। ਸਮਾਂ ਬੀਤਦਾ ਗਿਆ, ਛੇਵੇਂ ਪਾਤਸ਼ਾਹੀ ਦਾ ਸਮਾਂ ਆ ਗਿਆ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਵੱਡੇ ਸੁਪੁੱਤਰ Baba Gurdita ਜੀ ਨੂੰ ਆਦੇਸ਼ ਦਿੱਤਾ ਕਿ ਤੁਸੀਂ ਹਿਮਾਲਿਆ ਪਹਾੜ ਦੇ ਤਰਾਈ ਖੇਤਰ ਵਿੱਚ ਇੱਕ ਨਗਰ ਵਸਾਓ ਅਤੇ ਉੱਥੇ ਅਗਲੇ ਜੀਵਨ ਵਿੱਚ ਨਿਵਾਸ ਥਾਂ ਬਣਾਓ। Baba Gurdita ਜੀ ਨੇ ਪਿਤਾ ਜੀ ਨੂੰ ਬੇਨਤੀ ਕੀਤੀ, ਕਿਰਪਾ ਕਰਕੇ ਤੁਸੀਂ ਉਸ ਵਿਸ਼ੇਸ਼ ਸਥਾਨ ਦਾ ਚੋਣ ਕਰਕੇ ਦਿਓ। ਇਸ ਤਰ੍ਹਾਂ ਪਿਤਾ ਅਤੇ ਪੁੱਤਰ ਪਹਾੜ ਸੰਬੰਧੀ ਖੇਤਰ ਦੀ ਤਲਹਟੀ ਵਿੱਚ ਵਿਚਰਨ ਕਰਨ ਲੱਗੇ। ਇਸ ਵਿੱਚ ਗੁਰੂ ਜੀ ਨੇ ਆਪਣੇ ਸੁਪੁੱਤਰ ਗੁਰਦਿੱਤਾ ਜੀ ਨੂੰ ਦੱਸਿਆ, ਅਸੀਂ ਪਹਿਲੇ ਜਾਮੇ ਵਿੱਚ ਜਦੋਂ ਸ੍ਰੀ Guru Nanak Dev ਜੀ ਦੇ ਰੂਪ ਵਿੱਚ ਇੱਥੇ ਪ੍ਰਚਾਰ ਲਈ ਵਿਚਰਨ ਕਰ ਰਹੇ ਸੀ, ਤਾਂ ਉਹਨਾਂ ਦਿਨਾਂ ਇੱਥੇ ਇੱਕ ਸਾਈਂ Budhan Shah ਨਿਵਾਸ ਕਰਦੇ ਸੀ, ਜਿਨ੍ਹਾਂ ਨੂੰ ਇਬਾਦਤ ਕਰਨ ਦੀ ਬਹੁਤ ਇੱਛਾ ਸੀ। ਇਸ ਲਈ ਉਹ ਲੰਮੀ ਉਮਰ ਦੀ ਇੱਛਾ ਰੱਖਦੇ ਸਨ। ਅਸੀਂ ਉਹਨਾਂ ਨੂੰ ਕਿਹਾ ਸੀ ਕਿ ਉਹਨਾਂ ਵੱਲੋਂ ਭੇਟ ਕੀਤਾ ਗਿਆ ਦੁੱਧ ਦਾ ਕਟੋਰਾ ਛੇਵੇਂ ਜਾਮੇ ਵਿੱਚ ਸਵੀਕਾਰ ਕਰਾਂਗੇ, ਜਦੋਂ ਤੁਹਾਡੇ ਸਵਾਸਾਂ ਦੀ ਪੂੰਜੀ ਖਤਮ ਹੋਣ ਵਾਲੀ ਹੋਵੇਗੀ। ਹੁਣ ਉਹੀ ਸਮਾਂ ਆ ਗਿਆ ਹੈ, ਅਸੀਂ Budhan Shah ਫਕੀਰ ਵੱਲੋਂ ਭੇਟ ਕਰਕੇ ਅਸੀਂ ਦੁੱਧ ਦਾ ਕਟੋਰਾ ਸਵੀਕਾਰ ਕਰਨਾ ਹੈ। ਗੁਰੂ ਜੀ ਨੇ ਇੱਕ ਪਹਾੜ ਸੰਬੰਧੀ ਗ੍ਰਾਮ ਵਿੱਚ Peer Budhan Shah ਨੂੰ ਖੋਜ ਲਿਆ। Peer Budhan Shah ਨੇ ਗੁਰੂ ਜੀ ਦਾ ਹਾਰਦਿਕ ਸਵਾਗਤ ਕੀਤਾ ਅਤੇ ਕਹਿਣ ਲੱਗੇ ਕਿ ਇਹ ਤਾਂ ਠੀਕ ਹੈ ਕਿ ਤੁਸੀਂ ਸ੍ਰੀ Guru Nanak Dev ਜੀ ਦੇ ਉੱਤਰਾਧਿਕਾਰੀ ਹੋ, ਉਹੀ ਸਭ ਤੇਜਸਵ ਹੈ, ਪਰ ਕਿਰਪਾ ਕਰਕੇ ਮੈਨੂੰ ਸ਼ਾਹੀ ਠਾਠ ਬਾਠ ਤੋਂ ਹਟ ਕੇ ਉਸੇ ਰੂਪ ਵਿੱਚ ਦਰਸ਼ਨ ਦਿਓ। ਤਾਂ ਗੁਰੂ ਜੀ ਨੇ Baba Gurdita ਜੀ ਨੂੰ ਆਦੇਸ਼ ਦਿੱਤਾ ਕਿ ਉਹ ਤੁਰੰਤ ਸ੍ਰੀ Guru Nanak Dev ਜੀ ਦਾ ਧਿਆਨ ਧਰ ਕੇ ਇਸ਼ਨਾਨ ਕਰਕੇ ਪਰਤ ਆਉਣ। Baba Gurdita ਜੀ ਨੇ ਅਜਿਹਾ ਹੀ ਕੀਤਾ। ਜਦੋਂ ਪਰਤ ਕੇ ਸਾਈਂ Budhan Shah ਦੇ ਸਨਮੁਖ ਹੋਏ ਤਾਂ ਸਾਈਂ Budhan Shah ਨੂੰ ਉਹ ਸ੍ਰੀ Guru Nanak Dev ਜੀ ਦਾ ਰੂਪ ਦਿਸੇ। ਉਹ ਉਹਨਾਂ ਦੇ ਚਰਨਾਂ ਵਿੱਚ ਡਿੱਗ ਪਏ ਅਤੇ ਦੁੱਧ ਦਾ ਕਟੋਰਾ ਭੇਟ ਕਰਦੇ ਹੋਏ ਕਹਿਣ ਲੱਗੇ, ਕਿਰਪਾ ਕਰਕੇ ਤੁਸੀਂ ਮੇਰੇ ਜਨਮ ਮਰਨ ਦਾ ਚੱਕਰ ਖਤਮ ਕਰ ਦਿਓ। ਸ੍ਰੀ Guru Nanak Dev ਜੀ ਦੇ ਰੂਪ ਵਿੱਚ Baba Gurdita ਜੀ ਨੇ ਕਿਹਾ, ਤੁਹਾਡੀ ਇੱਛਾ ਪੂਰੀ ਹੋਈ। ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ Baba Gurdita ਜੀ ਨੇ ਸ਼੍ਰੀ Guru Nanak Dev ਜੀ ਦੇ ਰੂਪ ਵਿੱਚ ਆਪਣੀ ਰੱਖੀ ਅਮਾਨਤ ਦੁੱਧ ਦੀ ਮੰਗ ਸਾਈਂ ਬਾਬਾ Budhan Shah ਜੀ ਤੋਂ ਆਣ ਕੀਤੀ। ਉਸ ਸਮੇਂ ਸਾਈਂ ਜੀ ਦੀ ਉਮਰ ਇੰਨੀ ਹੋ ਚੁੱਕੀ ਸੀ ਕਿ ਉਹਨਾਂ ਦੀਆਂ ਪਲਕਾਂ ਦੇ ਵਾਲ ਵੀ ਧਰਤੀ ਨਾਲ ਲੱਗ ਰਹੇ ਸਨ। ਸਾਈਂ ਜੀ ਨੇ ਧੂਣੇ 'ਚ ਰੱਖਿਆ ਦੁੱਧ 121 ਸਾਲ ਬਾਅਦ ਕੱਢਿਆ। ਉਹ ਦੁੱਧ ਜਿਵੇਂ ਕੱਚਾ ਰੱਖਿਆ ਸੀ ਉਸੇ ਤਰ੍ਹਾਂ ਕੱਚਾ ਨਿਕਲਿਆ ਤੇ ਉਹ ਦੁੱਧ Baba Gurdita ਜੀ ਨੇ ਸ੍ਰੀ Guru Nanak Dev ਜੀ ਦੇ ਰੂਪ ਵਿੱਚ ਛਕਿਆ। ਇਹ ਕਰਾਮਾਤੀ ਦੁੱਧ ਛਕਣ ਬਾਅਦ Baba Gurdita ਜੀ ਨੇ ਪਿੰਡ ਜਿੰਦਵੜੀ 'ਚ ਇੱਕ ਬਿਰਧਾ ਬ੍ਰਾਹਮਣੀ ਦੀ ਮਰੀ ਹੋਈ ਗਊ ਨਿੰਮ ਦੀ ਛਿੱਟੀ ਨਾਲ ਸੁੱਚੇ ਜਲ ਦੇ ਛਿੱਟੇ ਮਾਰ ਕੇ ਗਊ ਨੂੰ ਜਿਉਂਦਾ ਕਰ ਦਿੱਤਾ।
ਜਦੋਂ ਇਹ ਗੱਲ ਉਹਨਾਂ ਦੇ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗੀ ਤਾਂ ਉਹ Baba Gurdita ਜੀ ਨਾਲ ਨਾਰਾਜ਼ ਹੋ ਗਏ ਤੇ Baba Gurdita ਜੀ ਨੂੰ ਆਖਣ ਲੱਗੇ ਕਿ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਅੱਜ ਮਰੀ ਹੋਈ ਗਊ ਤੁਸੀਂ ਜਿਉਂਦਾ ਕੀਤੀ ਹੈ, ਕੱਲ੍ਹ ਨੂੰ ਜਦੋਂ ਲੋਕਾਂ ਨੂੰ ਇਸ ਗੱਲ ਬਾਰੇ ਪਤਾ ਲੱਗੇਗਾ, ਇੱਥੇ ਤਾਂ ਮਰੇ ਹੋਏ ਬੰਦਿਆਂ ਦੇ ਢੇਰ ਲੱਗ ਜਾਣਗੇ। ਤੁਸੀਂ ਕਿਸ ਕਿਸ ਨੂੰ ਜਿਉਂਦਾ ਕਰੋਗੇ? ਹੁਣ ਇਸ ਜਿਉਂਦਾ ਹੋਈ ਗਊ ਦੇ ਬਦਲੇ ਜਾਂ ਦੁਨੀਆ ਤੁਹਾਨੂੰ ਛੱਡਣੀ ਪਊ ਜਾਂ ਫਿਰ ਮੈਨੂੰ, ਕਿਉਂਕਿ ਇਸ ਤਰ੍ਹਾਂ ਕਰਕੇ ਤੁਸੀਂ ਕੁਦਰਤ ਦੇ ਬਣਾਏ ਹੋਏ ਨਿਯਮ ਨਾਲ ਛੇੜਛਾੜ ਕੀਤੀ ਹੈ। ਇੰਨੀ ਗੱਲ ਸੁਣ ਕੇ Baba Gurdita ਜੀ ਆਪਣੇ ਪਿਤਾ ਜੀ ਨੂੰ ਆਖਣ ਲੱਗੇ, ਪਿਤਾ ਜੀ, ਗਲਤੀ ਮੇਰੇ ਕੋਲੋਂ ਹੋਈ ਹੈ, ਸਜ਼ਾ ਵੀ ਮੈਨੂੰ ਮਿਲਣੀ ਚਾਹੀਦੀ ਹੈ। ਪਿਤਾ ਜੀ ਦਾ ashirwad ਲੈ ਕੇ Baba Gurdita ਜੀ ਸਾਈਂ ਬਾਬਾ Budhan Shah ਜੀ ਦੇ ਕੋਲ ਆ ਗਏ ਤੇ ਸਾਈਂ ਜੀ ਨੂੰ ਆਖਣ ਲੱਗੇ, ਸਾਈਂ ਜੀ, ਮੈਨੂੰ ਤੁਹਾਡਾ ਸਥਾਨ ਚਾਹੀਦਾ ਹੈ, ਮੈਂ ਆਪਣਾ ਸਰੀਰ ਤਿਆਗਣਾ ਹੈ, ਤੁਸੀਂ ਆਪਣਾ ਡੇਰਾ ਅਗਲੀ ਪਹਾੜੀ ਤੇ ਲਗਾ ਲਓ। ਇੰਨੀ ਗੱਲ ਸੁਣ ਕੇ ਸਾਈਂ ਜੀ ਆਖਣ ਲੱਗੇ, ਬਾਬਾ ਜੀ, ਇਹ ਜਗ੍ਹਾ ਵੀ ਤੁਹਾਡੀ ਤੇ ਇਹ ਸਰੀਰ ਵੀ ਤੁਹਾਡਾ, ਪਰੰਤੂ ਕੱਲ੍ਹ ਨੂੰ ਸੰਗਤਾਂ ਨੇ ਮੈਨੂੰ ਲੱਭਦਿਆਂ ਇੱਥੇ ਆਉਣਾ ਤੇ ਇੱਥੇ ਹੀ ਮੱਥਾ ਟੇਕ ਕੇ ਵਾਪਸ ਚਲੇ ਜਾਣਾ, ਮੇਰੇ ਕੋਲ ਅਗਲੀ ਪਹਾੜੀ ਤੇ ਕੌਣ ਆਵੇਗਾ? ਇਹ ਗੱਲ ਸੁਣ ਕੇ Baba Gurdita ਜੀ ਆਖਣ ਲੱਗੇ, ਸਾਈਂ ਜੀ, ਮੇਰਾ ਘਰ ਸੋ ਤੇਰਾ, ਤੇਰਾ ਘਰ ਸੋ ਮੇਰਾ, ਭਾਵ ਕਿ ਮੇਰੇ ਅਤੇ ਤੁਹਾਡੇ ਘਰ ਵਿੱਚ ਕੋਈ ਅੰਤਰ ਨਹੀਂ ਹੈ। ਜੋ ਸੰਗਤਾਂ ਆਇਆ ਕਰਨਗੀਆਂ, ਉਹਨਾਂ ਦੀ ਯਾਤਰਾ ਤੁਹਾਡੇ ਦਰਬਾਰ ਉੱਤੇ ਮੱਥਾ ਟੇਕ ਕੇ ਹੀ ਸਫਲ ਹੋਵੇਗੀ। ਇੰਨਾ ਬਚਨ ਮੰਨ ਕੇ ਸਾਈਂ ਜੀ ਸ਼ੇਰ, ਕੁੱਤਾ ਤੇ ਬੱਕਰੀਆਂ ਨਾਲ ਲੈ ਕੇ ਅਗਲੀ ਪਹਾੜੀ ਤੇ ਚਲੇ ਗਏ। ਉਹਨਾਂ ਦੇ ਸਥਾਨ ਤੇ Baba Gurdita ਜੀ ਨੇ 1638 ਈਸਵੀ ਵਿੱਚ ਉਹੀ ਨਿੰਮ ਦੀ ਛਟੀ ਸਿਰਹਾਣੇ ਗੱਡ ਕੇ ਆਪ ਜੋਤੀ ਜੋਤ ਸਮਾ ਗਏ। ਇਸੇ ਸਥਾਨ ਤੇ ਗੁਰਦੁਆਰਾ Baba Gurdita ਜੀ ਬਣਿਆ ਹੋਇਆ ਹੈ। ਦੂਜੇ ਪਾਸੇ ਸਾਈਂ ਜੀ ਵੀ ਅੰਤਮ ਸਮੇਂ 802 ਸਾਲ 13 ਦਿਨ ਦੀ ਲੰਮੀ ਉਮਰ ਭੋਗ ਕੇ ਜੋਤੀ ਜੋਤ ਸਮਾ ਗਏ। ਦੱਸਿਆ ਜਾਂਦਾ ਹੈ ਕਿ ਸ਼ੇਰ, ਕੁੱਤਾ ਤੇ ਬੱਕਰੀਆਂ ਵੀ ਉੱਥੇ ਹੀ ਸਮਾ ਗਏ ਸਨ। ਜਦੋਂ ਇਹ ਖਬਰ ਛੇਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗੀ ਤਾਂ ਉਹਨਾਂ ਨੇ Baba Gurdita ਜੀ ਦਾ ਅੰਤਿਮ ਸੰਸਕਾਰ ਕੀਤਾ। ਜਦੋਂ ਸਾਈਂ ਬਾਬਾ Budhan Shah ਜੀ ਵੀ ਜੋਤੀ ਜੋਤ ਸਮਾ ਗਏ ਤਾਂ ਉਹਨਾਂ ਦਾ ਵੀ ਪੂਰੇ ਮੁਸਲਿਮ ਰੀਤੀ ਰਿਵਾਜਾਂ ਅਨੁਸਾਰ ਆਪਣੇ ਹੱਥੀਂ ਦਫਨਾਇਆ ਅਤੇ ਚਾਦਰ ਭੇਟ ਕੀਤੀ। ਇਹ ਦੋਵੇਂ ਹੀ ਸਥਾਨ ਕੁੱਲੂ ਮਨਾਲੀ ਰੋਡ ਉੱਤੇ ਸ਼੍ਰੀ kiratpur sahib ਵਿਖੇ ਸਥਿਤ ਹਨ। ਅੱਜ ਵੀ ਸਾਰੇ ਧਰਮਾਂ ਦੇ ਲੋਕ ਬੜੀ ਸ਼ਰਧਾ ਨਾਲ ਇਹਨਾਂ ਦੋਨਾਂ ਸਥਾਨਾਂ ਤੇ ਨਤਮਸਤਕ ਹੁੰਦੇ ਹਨ।
ਪੀਰ ਸਾਈਂ ਬਾਬਾ Budhan Shah ਜੀ Baba Gurdita ਜੀ ਦੇ ਜੋਤੀ ਜੋਤ ਸਮਾਉਣ ਤੋਂ 13 ਦਿਨਾਂ ਬਾਅਦ ਸਮਾ ਗਏ ਸਨ, ਜੋ ਅਸਥਾਨ ਅੱਜ ਪੀਰ ਸਾਈਂ ਬਾਬਾ Budhan Shah ਜੀ ਦੀ ਦਰਗਾਹ ਵਜੋਂ ਜਾਣਿਆ ਜਾਂਦਾ ਹੈ, ਜਿੱਥੇ ਅੱਜ ਕੱਲ੍ਹ ਮੇਲੇ ਲੱਗਦੇ ਹਨ। ਇਸ ਸਥਾਨ ਤੇ ਬਣੀ ਪੀਰ ਸਾਈਂ ਬਾਬਾ Budhan Shah ਜੀ ਦੀ ਮਜ਼ਾਰ ਖੁਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਬਣਵਾਈ ਸੀ ਅਤੇ ਖੁਦ ਉਹਦੇ ਤੇ ਚਾਦਰ ਚੜਾਈ ਸੀ। ਫਿਰ ਇਸ ਸਥਾਨ ਦੀ ਮਹਿਮਾ ਦਰਸਾਉਂਦਿਆਂ ਗੁਰੂ ਜੀ ਨੇ ਆਪਣੇ ਮੁਖਾਰਬਿੰਦ ਤੋਂ ਇਹ ਸ਼ਬਦ ਕਹੇ ਕਿ Baba Gurdita ਜੀ ਦੇ ਅਸਥਾਨ ਤੇ ਆਉਣ ਵਾਲੀਆਂ ਸੰਗਤਾਂ ਦੀ ਹਾਜ਼ਰੀ ਕਬੂਲ ਨਹੀਂ ਹੋਵੇਗੀ, ਜਦੋਂ ਤੱਕ ਉਹ ਸੰਗਤਾਂ ਪੀਰ ਸਾਈਂ ਬਾਬਾ Budhan Shah ਜੀ ਦੀ ਦਰਗਾਹ ਤੇ ਹਾਜ਼ਰੀ ਨਹੀਂ ਲਗਵਾਉਣਗੀਆਂ। ਪੀਰ ਬਾਬਾ Budhan Shah ਜੀ ਨੇ ਇੱਥੇ 775 ਸਾਲ ਤਪੱਸਿਆ ਕੀਤੀ, ਜਿੱਥੇ ਦੂਰ ਦੂਰ ਤੋਂ ਸੰਗਤਾਂ ਇੱਥੇ ਸਜਦੇ ਕਰਨ ਲਈ ਆਉਂਦੀਆਂ ਹਨ। ਸੰਗਤਾਂ ਦਾ ਭਾਰੀ ਇਕੱਠ ਰੋਜ਼ਾਨਾ ਹੀ ਮੇਲੇ ਵਾਂਗ ਦਿਖਾਈ ਦਿੰਦਾ ਹੈ। ਇਸ ਤਰ੍ਹਾਂ Baba Gurdita ਜੀ ਦੇ ਅਸਥਾਨ ਤੇ ਵੀ ਸੰਗਤਾਂ ਸ਼ਰਧਾ ਤੇ ਪਿਆਰ ਨਾਲ ਰੋਜ਼ਾਨਾ ਨਤਮਸਤਕ ਹੁੰਦੀਆਂ ਹਨ। ਇੱਥੇ ਇਹ ਵਾਕ ਹੀ ਨਹੀਂ, ਸਗੋਂ ਇਸ ਸਥਾਨ ਨੂੰ ਵਰ ਹੈ ਕਿ ਧੰਨ ਧੰਨ Baba Gurdita ਜੀ, ਦੀਨ ਦੁਨੀਆ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਯਾਦ ਰਹੇ ਕਿ ਪੀਰ ਸਾਈਂ ਬਾਬਾ Budhan Shah ਦੀ ਮਜ਼ਾਰ, ਯਾਦਗਾਰ ਦਰਬਾਰ ਅਤੇ Baba Gurdita ਜੀ ਦੇ ਜੋਤੀ ਜੋਤ ਸਮਾਉਣ ਦੇ ਅਸਥਾਨ ਗੁਰਦੁਆਰਾ ਸਾਹਿਬ 'ਚ ਕੋਈ ਫਰਕ ਨਹੀਂ, ਕੋਈ ਤੇਰ-ਮੇਰ ਨਹੀਂ, ਸਗੋਂ ਸਾਂਝੀਵਾਲਤਾ ਦੇ ਉਪਦੇਸ਼ ਦੀ ਜਿਉਂਦੀ ਜਾਗਦੀ ਮਿਸਾਲ ਹੈ। ਇਸ ਗੱਲ ਦਾ ਪ੍ਰਤੀਕ ਸਾਈਂ ਜੀ ਵੱਲੋਂ Baba Gurdita ਜੀ ਨੂੰ ਕਹੇ ਸ਼ਬਦ ਹਨ, ਸਾਈਂ ਬਾਬਾ Budhan Shah ਜੀ, ਜਗ੍ਹਾ ਵੀ ਤੇਰੀ ਅਤੇ ਮੈਂ ਵੀ ਤੇਰਾ। ਇਹੀ ਕਾਰਨ ਹੈ ਕਿ ਜੋ ਵੀ ਸ਼ਰਧਾਲੂ Baba Gurdita ਜੀ ਦੇ ਸਥਾਨ ਤੇ ਆਉਂਦੇ ਹਨ, ਉਹ ਸਾਈਂ ਬਾਬਾ Budhan Shah ਜੀ ਦੇ ਅਸਥਾਨ, ਯਾਦਗਾਰ ਦਰਬਾਰ ਜ਼ਰੂਰ ਆ ਕੇ ਹਾਜ਼ਰੀ ਲਗਵਾਉਂਦੇ ਹਨ। ਲੰਗਰ ਦੇ ਵੀ ਸ਼ਾਨਦਾਰ ਪ੍ਰਬੰਧ ਹਨ। ਸੰਗਤਾਂ ਲੰਗਰ ਛਕ ਕੇ ਬਾਗੋ ਬਾਗ ਨਿਹਾਲ ਅਤੇ ਤ੍ਰਿਪਤ ਹੋ ਕੇ ਜਾਂਦੀਆਂ ਹਨ। ਪੀਰ ਸਾਈਂ ਬਾਬਾ Budhan Shah ਜੀ ਦੀ ਸ਼ਖਸੀਅਤ, ਤਪੱਸਿਆ ਅਤੇ ਗੁਰੂ ਘਰ ਨਾਲ ਸਾਂਝ ਇਹ ਆਪਣੇ ਆਪ 'ਚ ਇੱਕ ਮਿਸਾਲ ਹੈ, ਜਿਸ ਨੂੰ ਵਿਸਾਰਿਆ ਨਹੀਂ ਜਾ ਸਕਦਾ, ਸਗੋਂ ਸਿਜਦਾ ਕਰਨ ਦੀ ਲੋੜ ਹੈ। ਸ਼੍ਰੀ kiratpur sahib ਵਿਖੇ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ ਦੇ ਕਿਨਾਰੇ Baba Gurdita ਜੀ ਦੇ ਗੁਰਦੁਆਰਾ ਸਾਹਿਬ ਤੋਂ ਪੂਰਬ ਵਾਲੇ ਪਾਸੇ ਪੀਰ ਬਾਬਾ Budhan Shah ਜੀ ਦੀ ਯਾਦ ਵਿੱਚ ਦਰਗਾਹ ਬਣੀ ਹੋਈ ਹੈ। ਇਸ ਦਰਗਾਹ ਤੇ ਹਰ ਸੰਗਰਾਂਦ, ਹੋਲੇ ਮਹੱਲੇ ਅਤੇ ਨਵੰਬਰ ਮਹੀਨੇ ਸਾਲਾਨਾ ਉਰਸ ਮੌਕੇ ਵੱਡੀ ਗਿਣਤੀ ਵਿੱਚ ਦੂਰੋਂ ਨੇੜਿਓਂ ਸੰਗਤਾਂ ਪਹੁੰਚਦੀਆਂ ਹਨ। ਕਿਹਾ ਜਾਂਦਾ ਹੈ ਕਿ ਇੱਥੇ ਸੱਚੇ ਮਨ ਨਾਲ ਸੁੱਖਣਾ ਸੁੱਖਣ ਤੇ ਫੋੜੇ, ਫਿਣਸੀਆਂ ਤੇ ਮੌਕੇ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।